ਦੋਸਤੋ, ਅੱਜ ਅਸੀਂ ਨਿੰਬੂ ਪਾਣੀ ਬਾਰੇ ਕੁਝ ਖਾਸ ਜਿਹੜੀਆਂ ਗੱਲਾਂ ਉਹਨਾਂ ਬਾਰੇ ਜਾਣਾਂਗੇ। ਨਿੰਬੂ ਪਾਣੀ ਪੀਣ ਦੇ ਸਾਨੂੰ ਰੋਜ਼ ਕੀ ਫਾਇਦੇ ਮਿਲਦੇ ਜੇ ਅਸੀਂ ਰੋਜ਼ਾਨਾ ਇਹਦਾ ਸੇਵਨ ਕਰਦੇ ਹਾਂ। ਇਹਦੇ ਨਾਲ ਨਾਲ ਕੀ ਜਿਨ੍ਹਾਂ ਨੂੰ ਸ਼ੂਗਰ ਆ ਉਹਨਾਂ ਨੂੰ ਇਹਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਕੀ ਜਿਹੜਾ ਨਿੰਬੂ ਪਾਣੀ ਉਹ ਸਾਡੇ ਜੋੜਾਂ ਲਈ ਹਾਨੀਕਾਰਕ ਆ, ਹੱਡੀਆਂ ਵਾਸਤੇ ਹਾਨੀਕਾਰਕ ਆ, ਇਹ ਵੀ ਗੱਲ ਕਰਾਂਗੇ। ਤੇ ਇਹਨੂੰ ਵਰਤਣ ਦਾ, ਪੀਣ ਦਾ ਸਹੀ ਸਮਾਂ ਕਿਹੜਾ, ਉਸ ਬਾਰੇ ਵੀ ਜਾਣਾਂਗੇ। ਸੋ ਇਹਦੇ ਫਾਇਦਿਆਂ ਬਾਰੇ ਵੀ ਗੱਲ ਕਰਦੇ ਹਾਂ। ਸੋ ਸਾਥੀਓ, ਆ ਵੀਡੀਓ ਨੂੰ ਪੂਰੀ ਨੂੰ ਧਿਆਨ ਨਾਲ ਸੁਣਿਓ ਤੇ ਅੱਗੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ ਭੈਣ ਭਰਾਵਾਂ 'ਚ, ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਇਸ ਵੀਡੀਓ ਦਾ, ਇਸ ਜਾਣਕਾਰੀ ਦਾ ਫਾਇਦਾ ਮਿਲੇ, ਤਾਂ ਹੀ ਇਹ ਵੀਡੀਓ ਬਣਾਉਣ ਦਾ ਫਾਇਦਾ ਹੈ। ਸੋ ਆਓ ਪਹਿਲਾਂ ਫਾਇਦੇ ਜਾਣ ਲੈਂਦੇ ਹਾਂ ਵੀ ਰੋਜ਼ਾਨਾ ਜੇ ਅਸੀਂ ਨਿੰਬੂ ਪਾਣੀ ਪੀਂਦੇ ਹਾਂ ਤਾਂ ਉਹਦੇ ਸਾਨੂੰ ਕੀ ਕੀ ਲਾਭ ਮਿਲਦੇ। ਸਾਥੀਓ, ਪਹਿਲਾਂ ਤਾਂ ਜਿਹੜਾ ਫਾਇਦਾ ਹੈ ਉਹ ਇਹ ਵੀ ਇਹ ਬਾਡੀ ਨੂੰ ਹਾਈਡਰੇਟ ਕਰਨ 'ਚ ਸਹਾਇਤਾ ਕਰਦਾ। ਸੋ ਪ੍ਰੋਪਰ ਜਿਹੜੀ ਹਾਈਡਰੇਸ਼ਨ ਆ ਉਹ ਸਾਡੇ ਬ੍ਰੇਨ ਲਈ, ਦਿਮਾਗ ਲਈ ਵੀ ਬੜੀ ਜ਼ਰੂਰੀ ਆ, ਦਿਲ ਲਈ ਵੀ ਬਹੁਤ ਜ਼ਰੂਰੀ ਤੇ ਸਾਡੀਆਂ ਮਾਸਪੇਸ਼ੀਆਂ ਵਾਸਤੇ ਵੀ ਬਹੁਤ ਜ਼ਰੂਰੀ ਆ। ਸੋ ਅਗਲਾ ਫਾਇਦਾ ਵੇਖੀਏ, ਜਿਹੜਾ ਨਿੰਬੂ ਆ, ਲੈਮਨ ਆ, ਉਹਦੇ 'ਚ ਵਿਟਾਮਿਨ ਸੀ ਹੁੰਦਾ ਹੈ ਤੇ ਵਿਟਾਮਿਨ ਸੀ ਆ ਜਿਹੜਾ ਉਹ ਸਾਡੀ ਇਮਿਊਨਿਟੀ ਨੂੰ ਬੂਸਟ ਕਰਦਾ, ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ ਉਹਨੂੰ ਵਧਾਉਂਦਾ ਏ ਤੇ ਸਾਡੇ ਸਰੀਰ 'ਚੋਂ ਜਿਹੜੇ ਹਾਨੀਕਾਰਕ ਪਦਾਰਥ ਆ ਉਹਨਾਂ ਨੂੰ ਵੀ ਬਾਹਰ ਕੱਢਣ 'ਚ ਸਾਡੀ ਸਹਾਇਤਾ ਕਰਦਾ ਏ। ਤੇ ਵਿਟਾਮਿਨ ਸੀ ਬਹੁਤ ਹੀ ਜ਼ਰੂਰੀ ਆ ਸਾਡੇ ਸਰੀਰ ਵਾਸਤੇ। ਸੋ ਇਹ ਸਾਨੂੰ ਨਿੰਬੂ ਇੱਕ ਅਜਿਹਾ ਜਿਹੜਾ ਕਿ ਬਹੁਤ ਹੀ ਵਧੀਆ ਸਰੋਤ ਆ ਵਿਟਾਮਿਨ ਸੀ ਦਾ। ਸੋ ਸਾਨੂੰ ਭਰਪੂਰ ਮਾਤਰਾ 'ਚ ਜੇ ਅਸੀਂ ਵਿਟਾਮਿਨ ਸੀ ਚਾਹੀਦਾ ਤਾਂ ਉਹ ਨਿੰਬੂ ਤੋਂ ਮਿਲ ਜਾਂਦਾ ਹੈ। ਤੇ ਸਾਥੀਓ, ਅਗਲਾ ਫਾਇਦਾ ਵੇਖੀਏ, ਸਾਡੇ ਡਾਈਜੈਸਟਿਵ ਸਿਸਟਮ ਵਾਸਤੇ, ਸਾਡੀ ਪਾਚਨ ਕਿਰਿਆ ਵਾਸਤੇ ਵੀ ਬਹੁਤ ਵਧੀਆ ਹੈ। ਸਾਡੇ ਜਿਹੜੇ ਅੰਤੜੀਆਂ ਚੋਂ ਟੌਕਸਿਨਸ ਕਹਿ ਲਓ, ਡਾਈਜੈਸਟਿਵ ਸਿਸਟਮ ਦੇ ਵਿੱਚ ਟੌਕਸਿਨਸ ਨੂੰ ਵੀ ਬਾਹਰ ਕੱਢਦਾ, ਸਫਾਈ ਕਰਦਾ ਹੈ। ਇਹਦੇ ਨਾਲ ਨਾਲ ਸਾਨੂੰ ਭੁੱਖ ਵੀ ਵਧਾਉਂਦਾ ਹੈ, ਸਾਡਾ ਮੈਟਾਬੋਲਿਜ਼ਮ ਵੀ ਵਧਾਉਂਦਾ ਹੈ ਜਿਹੜਾ ਨਿੰਬੂ ਆ। ਸੋ ਜੇ ਅਗਲਾ ਫਾਇਦਾ ਵੇਖੀਏ ਤਾਂ ਇਹ ਸਾਥੀਓ ਸਾਡੇ ਜਿਨ੍ਹਾਂ ਲੋਕਾਂ ਦੇ ਮੂੰਹ ਤੋਂ ਬਦਬੂ ਆਉਂਦੀ ਆ ਉਸ ਵਾਸਤੇ ਵੀ ਬਹੁਤ ਵਧੀਆ, ਕਿਉਂਕਿ ਜਿਹੜੇ ਵੀ ਜਰਮਸ ਆ ਜਾਂ ਬੈਕਟੀਰੀਆ ਏ ਮਾਊਥ ਵਿੱਚ, ਉਹਨਾਂ ਨੂੰ ਇਹ ਮਾਰਨ ਦੀ ਤਾਕਤ ਰੱਖਦਾ ਨਿੰਬੂ ਪਾਣੀ। ਸੋ ਸਾਡੀ ਕਿਡਨੀ ਲਈ ਵੀ ਬਹੁਤ ਵਧੀਆ ਏ। ਸਾਡੀ ਕਿਡਨੀ ਚੋਂ ਜਿਹੜੀ ਪੱਥਰੀ ਬਣਨ ਦੀ ਖਤਰਾ ਏ ਉਹਨੂੰ ਘੱਟ ਕਰਦਾ ਏ। ਤੇ ਵੈਸੇ ਵੀ ਜਿਹੜਾ ਨਿੰਬੂ ਆ ਇਹ ਇੱਕ ਡਾਇਯੂਰੇਟਿਕ ਪ੍ਰੋਪਰਟੀ ਰੱਖਦਾ ਏ। ਕਹਿਣ ਦਾ ਭਾਵ ਇਹ ਸਾਨੂੰ ਵੱਧ ਪਿਸ਼ਾਬ ਲਿਆਉਂਦਾ ਜਦੋਂ ਅਸੀਂ ਇਹਦਾ ਸੇਵਨ ਕਰਦੇ ਹਾਂ। ਤਾਂ ਇਹਦੇ ਨਾਲ ਕੀ ਆ, ਸਾਨੂੰ ਜਿਨ੍ਹਾਂ ਲੋਕਾਂ ਨੂੰ ਪਿਸ਼ਾਬ ਦੀ ਇਨਫੈਕਸ਼ਨ ਵਾਰ-ਵਾਰ ਹੁੰਦੀ ਉਹਨਾਂ ਲਈ ਵੀ ਬੜਾ ਵਧੀਆ ਤੇ ਕਿਡਨੀ ਸਟੋਨ ਤੋਂ ਵੀ ਸਾਨੂੰ ਬਚਾ ਕੇ ਰੱਖਦਾ ਏ।
ਤੇ ਇੱਕ ਬੜਾ ਵਧੀਆ ਫਾਇਦਾ, ਜਿਨ੍ਹਾਂ ਨੇ ਆਪਦਾ ਭਾਰ ਘੱਟ ਕਰਨਾ ਹੈ, ਉਹਨਾਂ ਵਾਸਤੇ ਵੀ ਬਹੁਤ ਬੈਨੀਫੀਸ਼ੀਅਲ ਆ ਨਿੰਬੂ, ਲੈਮਨ ਵਾਟਰ ਜਿਹੜਾ ਨਿੰਬੂ ਦਾ ਪਾਣੀ, ਕਿਉਂਕਿ ਇਹ ਸਾਡੇ weight ਨੂੰ ਘਟਾਉਣ 'ਚ ਸਾਡੀ ਸਹਾਇਤਾ ਕਰਦਾ ਹੈ। ਇਹਦੇ ਵਿੱਚ ਅਜਿਹੇ ਐਂਜ਼ਾਈਮ ਹੁੰਦੇ ਆ ਜਿਹੜੇ ਕਹਿ ਲਓ ਵੀ ਜੋ ਵੀ ਅਸੀਂ ਵਾਧੂ ਭੋਜਨ 'ਚ ਅਸੀਂ ਫੈਟੀ ਚੀਜ਼ਾਂ ਲੈਂਦੇ ਆ, ਤੇਲ ਖਾਂਦੇ ਆ, ਉਹਨੂੰ ਵੀ ਇਹ ਖਤਮ ਕਰਦਾ ਹੈ ਤੇ ਸਾਡੇ ਸਰੀਰ 'ਚ ਜਿਹੜੀ ਚਰਬੀ ਉਹਨੂੰ ਬਾਲਦਾ ਤੇ ਮੇਨ ਇਹ ਸਾਡਾ ਜਿਹੜਾ ਮੈਟਾਬੋਲਿਜ਼ਮ ਆ ਉਹਨੂੰ ਬੂਸਟ ਕਰਦਾ ਹੈ। ਭਾਵ ਜਦੋਂ ਸਾਡਾ ਮੈਟਾਬੋਲਿਜ਼ਮ ਵੱਧ ਜਾਂਦਾ ਹੈ, ਵੱਧਦੀ ਉਮਰ 'ਚ ਘਟ ਜਾਂਦਾ ਸਾਡਾ ਮੈਟਾਬੋਲਿਜ਼ਮ। ਸੋ ਜੇ ਅਸੀਂ ਨਿੰਬੂ ਰੋਜ਼ਾਨਾ ਪੀਵਾਂਗੇ ਤਾਂ ਇਹਦੇ ਨਾਲ ਸਾਡਾ ਮੈਟਾਬੋਲਿਜ਼ਮ ਫਾਸਟ ਹੋ ਜਾਂਦਾ, ਜਿਹਦੇ ਨਾਲ ਅਸੀਂ ਸਾਡੇ ਸਰੀਰ 'ਚ ਜਿਹੜੀਆਂ ਕੈਲਰੀਜ਼ ਆ ਉਹ ਜ਼ਿਆਦਾ ਬਲਦੀਆਂ ਏ। ਸੋ ਐਕਸਰਸਾਈਜ਼ ਜੇ ਕਰਾਂਗੇ ਤਾਂ ਜ਼ਿਆਦਾ ਫਾਇਦਾ ਮਿਲੂਗਾ ਜੇ ਅਸੀਂ ਨਿੰਬੂ ਪਾਣੀ ਵੀ ਨਾਲ ਪੀਵਾਂਗੇ। ਸੋ ਇਹਦੇ ਨਾਲ ਜ਼ਿਆਦਾ ਕੈਲਰੀਜ਼ ਬਲਦੀਆਂ ਏ ਤੇ ਸਾਡਾ ਭਾਰ ਆ ਜਿਹੜਾ ਉਹ ਬੜੀ ਜਲਦੀ ਜਿਹੜਾ ਘਟਦਾ ਏ। ਸੋ ਇੱਕ ਇਹ ਬੜਾ ਵਧੀਆ ਫਾਇਦਾ, ਜਿਨ੍ਹਾਂ ਨੇ weight ਘਟਾਉਣਾ ਏ ਰੋਜ਼ਾਨਾ ਨਿੰਬੂ ਪਾਣੀ ਦਾ ਸੇਵਨ ਜ਼ਰੂਰ ਕਰੋ। ਤੇ ਇੱਕ ਹੋਰ ਬਹੁਤ ਵਧੀਆ ਫਾਇਦਾ ਲਿਵਰ ਵਾਸਤੇ, ਇਹ ਸਾਡੇ ਲਿਵਰ ਨੂੰ ਡੀਟੌਕਸੀਫਾਈ ਕਰਦਾ ਏ। ਲਿਵਰ 'ਚ ਜਿਹੜੇ ਐਂਜ਼ਾਈਮ ਬਣਨੇ ਆ, ਐਂਜ਼ਾਈਮ ਦੀ ਪ੍ਰੋਡਕਸ਼ਨ ਨੂੰ ਵਧਾ ਦਿੰਦਾ ਏ। ਸੋ ਜਿਨ੍ਹਾਂ ਨੂੰ ਫੈਟੀ ਲਿਵਰ ਆ ਉਹ ਵੀ ਜ਼ਰੂਰ ਇਸਤੇਮਾਲ ਕਰਨ, ਸਾਡੇ ਲਿਵਰ ਦੀ ਸਿਹਤ ਲਈ ਬਹੁਤ ਵਧੀਆ ਏ, ਲਿਵਰ ਦੀ ਨੂੰ ਰਿਕਵਰ ਕਰਨ 'ਚ ਸਾਡੀ ਸਹਾਇਤਾ ਕਰਦਾ ਹੈ। ਸੋ ਇਹ ਤਾਂ ਸਾਥੀਓ ਸੀਗੇ ਫਾਇਦੇ। ਹੁਣ ਗੱਲ ਕਰਦੇ ਵੀ ਕੀ ਸ਼ੂਗਰ ਦੇ ਮਰੀਜ਼ ਨਿੰਬੂ ਪਾਣੀ ਦਾ ਸੇਵਨ ਕਰ ਸਕਦੇ? ਬਿਲਕੁਲ ਕਰ ਸਕਦੇ। ਇੱਕ ਤਾਂ ਇਹਦੇ ਵਿੱਚ ਅਜਿਹੇ ਐਂਜ਼ਾਈਮ ਆ ਜਿਹੜੇ ਸਾਡੇ ਬਲੱਡ ਦੇ ਵਿੱਚ ਵਾਧੂ ਸ਼ੂਗਰ ਨੂੰ ਜਿਹੜਾ ਬਾਲਦਾ ਹੈ ਨਿੰਬੂ, ਤੇ ਇਹਦੇ ਨਾਲ ਨਾਲ ਸ਼ੂਗਰ ਕਰਕੇ ਸਾਡੇ ਸਰੀਰ 'ਚ ਜਿਹੜੇ ਸਾਈਡ ਇਫੈਕਟ ਆਉਂਦੇ ਆ ਉਹਨਾਂ ਨੂੰ ਵੀ ਠੀਕ ਕਰਦਾ, ਕਿਉਂਕਿ ਇਹਦੇ 'ਚ ਵਿਟਾਮਿਨ ਸੀ ਹੁੰਦਾ ਹੈ ਤੇ ਵਿਟਾਮਿਨ ਸੀ ਹੋਣ ਕਰਕੇ ਫ੍ਰੀ ਰੈਡੀਕਲ ਦੇ ਡੈਮੇਜ ਨੂੰ ਜਿਹੜਾ ਸ਼ੂਗਰ ਕਰਕੇ ਹੁੰਦਾ ਏ ਉਹਨੂੰ ਵੀ ਰੋਕਦਾ ਏ। ਤੇ ਸੋ ਜਿਨ੍ਹਾਂ ਨੂੰ ਸ਼ੂਗਰ ਆ ਉਹਨਾਂ ਨੂੰ ਸਗੋਂ ਜ਼ਰੂਰ ਇਹਦਾ ਇਸਤੇਮਾਲ ਕਰਨਾ ਚਾਹੀਦਾ। ਇਹ ਗਲਤ ਧਾਰਨਾ ਵੀ ਸ਼ੂਗਰ ਦੇ ਵਿੱਚ ਅਸੀਂ ਜਿਹੜਾ ਨਿੰਬੂ ਦਾ ਪਾਣੀ ਨਹੀਂ ਪੀ ਸਕਦੇ। ਤੇ ਸ਼ੂਗਰ ਦੇ ਮਰੀਜ਼ਾਂ ਨੂੰ ਖਾਸ ਕਰਕੇ ਜਿਹੜੀ ਕਿਡਨੀ ਦੀ ਇਨਫੈਕਸ਼ਨ ਦੀ ਦਿੱਕਤ ਆ ਜਾਂਦੀ ਜਾਂ ਕਿਡਨੀ 'ਚ ਕੋਈ ਪਰੇਸ਼ਾਨੀ ਆ ਜਾਂਦੀ, ਉਸ ਤੋਂ ਵੀ ਜਿਹੜਾ ਨਿੰਬੂ ਪਾਣੀ ਆ ਉਹ ਬਚਾ ਕੇ ਰੱਖਦਾ ਹੈ। ਇਹ 'ਚ ਸਿਟਰਿਕ ਐਸਿਡ ਹੁੰਦਾ ਜਿਹੜਾ ਕਹਿ ਲਓ ਵੀ ਸਟੋਨ ਬਣਨ ਦੀ ਦਿੱਕਤ ਆ, ਸਟੋਨ ਬਣਨ ਤੋਂ ਰੋਕਦਾ ਏ ਕਿਡਨੀ ਦੇ ਵਿੱਚ। ਸੋ ਸ਼ੂਗਰ ਵਾਲੇ ਮਰੀਜ਼ਾਂ ਨੂੰ ਜ਼ਰੂਰ ਇਹਦਾ ਇਸਤੇਮਾਲ ਕਰਨਾ ਚਾਹੀਦਾ। ਤੇ ਵਾਧੂ ਪਿਸ਼ਾਬ ਲਿਆਉਂਦਾ ਏ, ਕਿਡਨੀਆਂ ਨੂੰ ਸਾਫ਼ ਕਰਦਾ ਏ ਤੇ ਇਹਨਾਂ ਦੀ ਇਨਫੈਕਸ਼ਨ ਨਹੀਂ ਹੋਣ ਦਿੰਦਾ ਜਲਦੀ। ਸੋ ਜਿਨ੍ਹਾਂ ਲੋਕਾਂ ਨੂੰ ਸ਼ੂਗਰ ਆ ਉਹਨਾਂ ਨੂੰ ਨਿੰਬੂ ਪਾਣੀ ਦਾ ਜ਼ਰੂਰ ਜਿਹੜਾ ਸੇਵਨ ਆ ਉਹ ਕਰਨਾ ਚਾਹੀਦਾ ਹੈ। ਤੇ ਸਾਥੀਓ, ਕਈ ਲੋਕ ਇਹ ਵੀ ਕਹਿ ਦਿੰਦੇ ਵੀ ਇਹ ਸਾਡੇ ਜੋੜਾਂ ਨੂੰ ਖਰਾਬ ਕਰਦਾ, ਸੋ ਇਹ ਬਿਲਕੁਲ ਗਲਤ ਧਾਰਨਾ ਹੈ। ਸਗੋਂ ਜਿਨ੍ਹਾਂ ਨੂੰ ਜੋੜਾਂ ਦੇ ਦਰਦ ਰਹਿੰਦੇ, ਉਹਨਾਂ ਨੂੰ ਜ਼ਰੂਰ ਪੀਣਾ ਚਾਹੀਦਾ, ਕਿਉਂਕਿ ਇਹ 'ਚ ਵਿਟਾਮਿਨ ਸੀ ਬਹੁਤ ਵਧੀਆ ਹੁੰਦਾ ਤੇ ਵਿਟਾਮਿਨ ਸੀ ਆ ਜਿਹੜਾ ਕੋਲੇਜਨ ਦੀ ਪ੍ਰੋਡਕਸ਼ਨ ਵਾਸਤੇ ਬੜਾ ਜ਼ਰੂਰੀ ਆ। ਸੋ ਕੋਲੇਜਨ ਆ ਜਿਹੜਾ ਉਹ ਸਾਡੇ ਜੇ ਵੱਧ ਬਣੂਗਾ ਸਰੀਰ 'ਚ, ਉਹਦੇ ਨਾਲ ਸਾਡੇ ਜੋੜ ਹੱਡੀਆਂ ਮਜ਼ਬੂਤ ਹੁੰਦੀਆਂ ਹੈ। ਸੋ ਇਹ ਬਿਲਕੁਲ ਗਲਤ ਧਾਰਨਾ ਹੈ ਵੀ ਇਹ ਸਾਡੇ ਜੋੜਾਂ ਨੂੰ ਖਰਾਬ ਕਰਦਾ ਹੈ। ਸੋ ਨਿੰਬੂ ਪਾਣੀ ਅਸੀਂ ਆਰਥਰਾਈਟਸ, ਗਠੀਏ ਵਿੱਚ ਵੀ ਪੀ ਸਕਦੇ ਹਾਂ। ਇਹ ਸਾਡੇ ਜੋੜਾਂ ਦੀ ਜਿਹੜੀ ਸਿਹਤ ਆ ਉਹਨੂੰ ਵਧੀਆ ਬਣਾਊਗਾ, ਨਾ ਕਿ ਖਰਾਬ ਕਰੂਗਾ। ਸੋ ਸਾਥੀਓ, ਸਹੀ ਸਮਾਂ ਸਵੇਰੇ ਨਿਰਣੇ ਕਾਲਜੇ ਖਾਲੀ ਪੇਟ ਸਭ ਤੋਂ ਵਧੀਆ ਰਹੂਗਾ। ਇਹਦੇ ਨਾਲ ਜੇ ਅਸੀਂ ਸਵੇਰੇ ਸਵੇਰੇ ਖਾਲੀ ਪੇਟ ਪੀਂਦੇ ਤਾਂ ਸਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਫਾਸਟ ਹੋ ਜਾਂਦਾ ਹੈ। ਸੋ ਜਿਹਦੇ ਨਾਲ ਕੀ ਹੁੰਦਾ, ਜ਼ਿਆਦਾ ਅਸੀਂ ਕੈਲਰੀਜ਼ ਬਰਨ ਕਰ ਪਾਉਂਦੇ ਆ, ਸਾਡੇ ਭਾਰ ਘੱਟ ਕਰਨ ਸਾਨੂੰ ਸਹਾਇਤਾ ਮਿਲੂਗੀ ਜੇ ਅਸੀਂ ਸਵੇਰੇ ਖਾਲੀ ਪੇਟ ਪੀਵਾਂਗੇ। ਤੇ ਇਸ ਤੋਂ ਇਲਾਵਾ ਜੇ ਅਸੀਂ ਖਾਣਾ ਖਾਣ ਤੋਂ ਪਹਿਲਾਂ ਪੀਂਦੇ ਆ, ਉਹ ਵੀ ਭਾਰ ਘਟਾਉਣ 'ਚ ਸਹਾਇਤਾ ਮਿਲਦੀ ਆ। ਤੇ ਜਿਹੜੇ ਅਸੀਂ ਭੋਜਨ 'ਚ ਵਾਧੂ ਤੇਲ ਜਾਂ ਫਿਰ ਜਿਹੜਾ ਫੈਟ ਖਾਂਦੇ ਆ, ਉਹਨੂੰ ਵੀ ਡਾਈਜੈਸਟ ਕਰਨ 'ਚ, ਹਜਮ ਕਰਨ 'ਚ ਸਾਡੀ ਸਹਾਇਤਾ ਕਰੂਗਾ ਜੇ ਅਸੀਂ ਖਾਣਾ ਖਾਣ ਤੋਂ ਕੁਝ ਸਮਾਂ ਪਹਿਲਾਂ ਪੀਂਦੇ। ਤੇ ਖਾਣਾ ਖਾਣ ਤੋਂ ਪਹਿਲਾਂ ਪੀਣ ਦਾ ਇਹ ਵੀ ਫਾਇਦਾ ਹੋ ਜਾਂਦਾ ਵੀ ਪੇਟ ਸਾਡਾ ਭਰਿਆ ਭਰਿਆ ਰੱਖਦਾ, ਓਵਰ ਈਟਿੰਗ ਤੋਂ ਅਸੀਂ ਬਚੇ ਰਹਿੰਦੇ ਆ, ਵਾਧੂ ਓਵਰ ਈਟਿੰਗ ਨਹੀਂ ਕਰਦੇ। ਸੋ ਨਿੰਬੂ ਪਾਣੀ ਦਾ ਜਿਹੜਾ ਸੇਵਨ ਆ ਉਹ ਜ਼ਰੂਰ ਸਾਨੂੰ ਕਰਨਾ ਚਾਹੀਦਾ, ਇਹਦੇ ਸਾਨੂੰ ਬੜੇ ਲਾਭ ਆ। ਤੇ ਇਹਦਾ ਜ਼ਿਆਦਾ ਸੇਵਨ ਕਰਨ ਤੋਂ ਪਰਹੇਜ਼ ਕਰੋ, ਕਿਉਂਕਿ ਇਹ ਸਾਡੇ ਦੰਦਾਂ ਦੀ ਜਿਹੜੀ ਉੱਪਰਲੀ ਪਰਤ, ਐਨੈਮਲ ਜਿਹਨੂੰ ਕਹਿੰਦੇ, ਉਹਨੂੰ ਖਰਾਬ ਕਰ ਸਕਦਾ। ਸੋ ਇੱਕ ਗਲਾਸ ਪਾਣੀ 'ਚ ਤੁਸੀਂ ਅੱਧਾ ਨਿੰਬੂ ਹੀ ਪਾ ਕੇ ਪੀਓ। ਤੇ ਜਿਨ੍ਹਾਂ ਦੇ ਜ਼ਿਆਦਾ ਐਸਿਡਿਟੀ ਬਣਦੀ ਆ ਜਾਂ ਜਿਨ੍ਹਾਂ ਨੂੰ ਅਲਸਰ ਆ, ਉਹ ਇਹਦਾ ਪਰਹੇਜ਼ ਕਰਨ। ਸੋ ਇਹ ਜਾਣਕਾਰੀ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਸਾਥੀਓ। ਅੱਗੇ ਹੁਣ ਹੋਰ ਕੋਈ ਸਿਹਤ ਬਾਰੇ ਜਾਣਕਾਰੀ ਆ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਹੁਣ ਰੋਜ਼ਾਨਾ ਲਾਈਵ ਆ ਕੇ ਇਸੇ ਤਰ੍ਹਾਂ ਤੁਹਾਨੂੰ ਨਵੀਂ ਜਾਣਕਾਰੀ ਦਿੰਦੇ ਰਵਾਂਗੇ। ਸੋ ਇਜਾਜ਼ਤ ਦਿਓ, ਧੰਨਵਾਦ।